ਇੰਨਾ ਕ੍ਰਿਮੀਨਲ ਅਫੈਂਸ ਐਗਰੈਸਿਵ ਹੋ ਕੇ ਚੁੱਕ ਕੇ ਇੱਟਾਂ ਮਾਰੀਆਂ। ਮੈਂ ਕੋਈ ਕਮਰਾ ਤੁਹਾਨੂੰ ਕਿਰਾਏ ਤੇ ਨਹੀਂ ਦੇਣਾ। ਉਹ ਕਹਿੰਦੇ ਤੁਸੀਂ ਸਾਨੂੰ ਸੇਲ ਕਰ ਦਿਓ, ਨਹੀਂ ਤਾਂ ਫਿਰ ਸਾਡੇ ਕੋਲ ਤਰੀਕੇ ਸਾਰੇ ਹੈਗੇ ਆ। ਸਾਰਿਆਂ ਨੂੰ ਪੁੱਛਣਾ ਮੈਂ, ਦੇਸ਼ ਵਾਸੀਆਂ ਨੂੰ ਪੁੱਛਣਾ, ਪੰਜਾਬ ਵਾਸੀਆਂ ਨੂੰ ਪੁੱਛਣਾ, ਕੀ ਹੈ ਜੋ ਰਾਹੁਲ ਸਿੰਘ ਸੇਠੀ ਕਰ ਰਿਹਾ ਇੱਕ ਐਡਵੋਕੇਟ ਹੋਣ ਦੇ ਨਾਤੇ, ਇਹ ਠੀਕ ਹੈ? ਕੁਛ ਤੇ ਰਹਿਮ ਖਾ, ਕੁਛ ਤੇ ਰਹਿਮ ਖਾ। ਤੂੰ ਇਹੋ ਜਿਹੀ ਹਰਕਤਾਂ ਕਰਦਾ ਪਿਆ ਮੈਂ, ਤੈਨੂੰ ਇਨਸਾਨੀਅਤ ਭੁੱਲ ਗਈ ਰਾਹੁਲ ਸਿੰਘ ਸੇਠੀ।
ਇੱਟ ਮਾਰੀ ਮੇਰੇ ਏਡੀ ਜ਼ੋਰ ਦੀ, ਹਾਏ ਇੱਟ ਮਾਰੀ।
ਮੈਂ ਪੁਨੀਤ ਸੇਠੀ, ਵਾਸੀ ਰਾਮਬਾਗ ਬਾਜ਼ਾਰ। ਅੱਜ ਮੇਰਾ ਪ੍ਰੈਸ ਦੇ ਅੱਗੇ ਰੂਬਰੂ ਹੋਣ ਦਾ ਇੱਕ ਬਹੁਤ ਹੀ ਉਮੀਦ ਭਰਾ ਕਾਰਨ ਆ, ਕਿਉਂਕਿ ਪ੍ਰੈਸ ਜਿਹਨੂੰ ਲੋਕਤੰਤਰ ਦਾ ਚੌਥਾ ਸਤੰਭ ਕਿਹਾ ਜਾਂਦਾ, ਔਰ ਜਿਹੜੀ ਵੀ ਸੱਚਾਈ ਸਮਾਜ ਵਿੱਚ ਛੁਪ ਜਾਂਦੀ ਆ, ਉਹ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਉਹ ਸਾਹਮਣੇ ਆਉਂਦੀ ਆ। ਔਰ ਮੈਂ ਅੱਜ ਇੱਕ ਉਸ ਟੌਪਿਕ ਤੇ ਗੱਲ ਕਰਨਾ ਚਾਹ ਰਿਹਾ ਕਿ ਸੰਵਿਧਾਨ ਦੀ ਰੱਖਿਆ ਕਰਨ ਵਾਲੇ, ਜੋ ਕਿ ਜਿਹਨੂੰ ਅਸੀਂ ਆਪਾਂ ਐਡਵੋਕੇਟਸ ਕਹਿੰਦੇ ਆ, ਉਹ ਆਪਣਾ ਪੇਸ਼ਾ ਛੋੜ ਕੇ ਜਦੋਂ ਗੁੰਡਾਗਰਦੀ ਤੇ ਉਤਰ ਆਉਂਦੇ ਆ ਤੇ ਆਮ ਪਬਲਿਕ ਦੀ ਕੀ ਪੋਜੀਸ਼ਨ ਹੋਏਗੀ? ਕਿ ਆਮ ਪਬਲਿਕ ਨੂੰ ਜਦੋਂ ਕੋਈ ਇਨਸਾਫ ਦੀ ਜ਼ਰੂਰਤ ਪੈਂਦੀ ਆ, ਉਹਨਾਂ ਕੋਲ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਆ, ਉਹਨਾਂ ਕੋਲ ਇੱਕੋ ਹੀ ਰਸਤਾ ਬਚਦਾ, ਐਡਵੋਕੇਟਸ। ਮੈਂ ਇਸ ਐਡਵੋਕੇਟਸ ਦੇ ਜਿਹੜੇ ਪੇਸ਼ੇ ਨੂੰ ਮੈਂ ਬਹੁਤ ਰਿਸਪੈਕਟ ਕਰਦਾ, ਔਰ ਕੁਝ ਰਾਹੁਲ ਸੇਠੀ ਐਡਵੋਕੇਟ ਜੁਆਇੰਟ ਸੈਕਟਰੀ ਵਰਗੇ ਬੰਦੇ ਇਸ ਪੇਸ਼ੇ ਨੂੰ ਬਦਨਾਮ ਕਰਦੇ ਪਏ ਆ, ਜਿਹਦਾ ਕਿ ਵੇਰਵਾ ਤੁਸੀਂ ਵੀਡੀਓ ਵਿੱਚ ਸਾਰਾ ਦੇਖਦੇ ਪਏ ਹੋ। ਉਸ ਬੰਦੇ ਨੇ ਸਾਡੇ ਘਰ ਆ ਕੇ ਮੇਰੀ ਫੈਮਿਲੀ, ਮੇਰੀ ਮਾਤਾ, ਮੇਰੇ ਬ੍ਰਦਰ ਔਰ ਮੇਰੀ ਬੇਟੀ, ਮੇਰੀ ਭਤੀਜੀ, ਅਸੀਂ ਜੋ ਕਿ ਹੀ ਘਰ 'ਚ ਰਹਿੰਦੇ ਹਾਂ, ਉਸ ਬੰਦੇ ਨੇ ਆ ਕੇ ਇੰਨੀ ਗੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜੋ ਕਿ ਇੱਕ ਅਨਪੜ੍ਹ ਜਾਹਿਲ ਲੋਕ ਵੀ ਨਹੀਂ ਕਰਦੇ। ਉਹਨੇ ਇੰਨਾ ਕ੍ਰਿਮੀਨਲ ਅਫੈਂਸ ਐਗਰੈਸਿਵ ਹੋ ਕੇ ਚੁੱਕ ਕੇ ਇੱਟਾਂ ਮਾਰੀਆਂ, ਜਿਹੜੇ ਕਿ ਗਲੀ ਦੇ ਥਰਡ ਕਲਾਸ ਗੁੰਡੇ ਵੀ ਇਹੋ ਜਿਹੀ ਹਰਕਤਾਂ ਨਹੀਂ ਕਰਦੇ। ਔਰ ਉਹਦੇ ਨਾਲ ਨਾਮੀ ਗ੍ਰਾਮੀ ਕੁਝ ਇਹੋ ਜਿਹੇ ਪ੍ਰੋਫੈਸ਼ਨਲ ਬੰਦੇ ਨਾਲ ਲੈ ਕੇ ਆਇਆ ਮਾਰ ਕੁਟਾਈ ਕਰਨ ਵਾਸਤੇ। ਇਹ ਜਦੋਂ ਇੱਕ ਕਾਨੂੰਨ ਦਾ ਰਖਵਾਲਾ ਜੰਗਲ ਰਾਜ ਬਣਾਏਗਾ ਤੇ ਆਮ ਪਬਲਿਕ ਦੀ ਕੀ ਪੋਜੀਸ਼ਨ ਹੋਏਗੀ? ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਵੇਖਿਆ ਕਿ ਰਾਹੁਲ ਸੇਠੀ, ਜੋ ਕਿ ਜਿਸ ਦੇ ਇਸ ਪਰਿਵਾਰ 'ਚ ਸਾਡੇ ਅਸੀਂ ਜਿਹੜੇ ਜਿੱਥੇ ਕਿ ਅਸੀਂ ਇਕੱਠੇ ਰਹਿੰਦੇ ਹਾਂ, ਉਹਦੇ ਫਾਦਰ ਸਾਹਿਬ ਮਦਰ ਕੋਲ, ਉਹਨਾਂ ਕੋਲ ਮਾਤਰ ਇੱਕ ਕਮਰਾ ਘਰ ਵਿੱਚ ਹੈਗਾ।
ਉਹ ਮੇਰੇ ਕੋਲ ਬੜੀ ਪਿਛਲੇ ਕਾਫੀ ਦਿਨਾਂ ਤੋਂ ਮੇਰੇ ਤੇ ਜ਼ੋਰ ਪਾ ਰਹੇ ਸੀ, ਤੁਸੀਂ ਆਪਣਾ ਕਮਰਾ ਜਿਹੜਾ ਤੁਹਾਡਾ ਕਮਰਾ ਇੱਕ, ਤੁਹਾਡੇ ਕੋਲ ਇੰਨੇ ਸਾਰੇ ਕਮਰੇ ਹੈਗੇ ਆ, ਤੁਹਾਡੇ ਕੋਲ ਮੋਸਟਲੀ ਮਕਾਨ ਦਾ ਕਬਜ਼ਾ ਤੁਹਾਡੇ ਕੋਲ ਆ, ਤੁਸੀਂ ਮਾਲਕ ਹੈਗੇ ਹੋ, ਤੇ ਤੁਸੀਂ ਇੱਕ ਕਮਰਾ ਸਾਨੂੰ ਕਿਰਾਏ ਤੇ ਦੇ ਦਿਓ, ਜਿਹਦੇ ਕਿ ਮੈਂ ਫੇਵਰ ਵਿੱਚ ਨਹੀਂ ਗਾ। ਮੈਂ ਕਿਹਾ, ਉਹਨਾਂ ਨੇ ਕਿਹਾ ਮੈਂ ਕੋਈ ਕਮਰਾ ਤੁਹਾਨੂੰ ਕਿਰਾਏ ਤੇ ਨਹੀਂ ਦੇਣਾ। ਉਹ ਕਹਿੰਦੇ ਤੁਸੀਂ ਸਾਨੂੰ ਸੇਲ ਕਰ ਦਿਓ, ਨਹੀਂ ਤਾਂ ਫਿਰ ਸਾਡੇ ਕੋਲ ਤਰੀਕੇ ਸਾਰੇ ਹੈਗੇ ਆ। ਮੈਂ ਕਿਹਾ ਭਰਾ, ਤਰੀਕੇ ਕਾਹਦੀ ਗੱਲ ਹੈਗੀ ਆ, ਮੈਂ ਨਹੀਂ ਦੇਣਾ ਤੇ ਮਤਲਬ ਨਹੀਂ ਦੇਣਾ। ਉਸ ਤੋਂ ਬਾਅਦ ਉਹਨਾਂ ਨੇ ਕਿ ਇਹੋ ਜਿਹੀਆਂ ਹਰਕਤਾਂ ਉਹਨਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਹਦੇ ਕਰਕੇ ਅੱਜ ਉਹਨਾਂ ਨੇ ਅੱਜ ਇਸ ਪ੍ਰੋਫੈਸ਼ਨਲ ਨੂੰ ਬਦਨਾਮ ਕੀਤਾ ਔਰ ਉਹਨੇ ਆਪਣੇ ਜਿਹੜੇ ਕੁਲੀਗਸ, ਆਪਣੇ ਜਿਹੜੇ ਸਾਥੀ ਆ, ਹੋਰ ਸਾਡੇ ਐਡਵੋਕੇਟਸ ਭਾਈਚਾਰੇ, ਜਿਹੜੇ ਸਾਡੇ ਵਕੀਲ ਭਰਾ ਜਿਹੜੇ, ਉਹਨਾਂ ਨੂੰ ਗਲਤ ਵਰਗਲਾ ਕੇ, ਗਲਤ ਇਨਫੋਰਮੇਸ਼ਨਸ ਦੇ ਕੇ ਅੱਜ ਫੇਰ ਉਸ ਬੰਦੇ ਨੇ ਇੱਕ ਧਰਨਾ ਦਿੱਤਾ ਕਿ ਉਹਨੇ ਸਾਰੀ ਪੁਲਿਸ ਨੂੰ, ਸਾਰੇ ਸਭ ਨੂੰ, ਪ੍ਰਸ਼ਾਸਨ ਨੂੰ ਗੁੰਮਰਾਹ ਕਰਦਾ। ਮੈਂ ਤੁਹਾਨੂੰ ਸਾਰੇ ਐਵੀਡੈਂਸ ਸਾਰੇ ਸਾਹਮਣੇ ਅੱਜ ਇੱਕ ਇੱਕ ਚੀਜ਼ ਦਾ ਐਵੀਡੈਂਸ ਤੁਹਾਨੂੰ ਮੈਂ ਦੇ ਰਿਹਾ ਤੇ ਜਿਹਦੇ ਨਾਲ ਉਹਦੀ ਇਹ ਘਿਨੌਣੀ ਹਰਕਤਾਂ ਸਾਹਮਣੇ ਆ ਰਹੀਆਂ, ਜਿਹਦੇ ਕਰਕੇ ਇਹ ਪੇਸ਼ਾ ਬਦਨਾਮ ਹੋ ਰਿਹਾ। ਮੈਂ ਸਾਰੇ ਬਾਕੀ ਵਕੀਲ ਭਾਈਚਾਰੇ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਮੈਂ ਐਡਵੋਕੇਟ ਪ੍ਰੈਜ਼ੀਡੈਂਟ ਸੈਣੀ ਸਾਹਿਬ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਕਿ ਕਿਰਪਾ ਕਰਕੇ ਪੂਰੀ ਨਿਸ਼ਪਕਸ਼ ਜਾਂਚ ਕਰੋ। ਤੁਸੀਂ ਬਹੁਤ ਹੀ ਰੈਪੂਟੇਟਿਡ ਪਰਸਨ ਹੋ, ਬਹੁਤ ਰੈਪੂਟੇਟਿਡ ਅਹੁਦੇ ਤੇ ਬੈਠੇ ਹੋਏ ਹੋ, ਕਿ ਜਦੋਂ ਤੁਸੀਂ ਦੂਸਰੀ ਪਾਰਟੀ ਦੀ ਗੱਲ ਨਹੀਂ ਸੁਣੋਗੇ, ਜਦ ਤੱਕ ਤੁਹਾਡੇ ਕੋਲ ਇਹ ਸਾਰੀ ਇਨਫੋਰਮੇਸ਼ਨਸ ਨਹੀਂ ਹੋਣਗੀਆਂ, ਤੁਸੀਂ ਕਿਸ ਤਰ੍ਹਾਂ ਕੋਈ ਗੱਲ ਕਰ ਸਕਦੇ ਹੋ? ਜਦੋਂ ਕਿ ਆਪਾਂ ਉਹਨਾਂ ਦੇ ਖਿਲਾਫ ਕੰਪਲੇਂਟ ਕੀਤੀ, ਅਸੀਂ ਰਾਹੁਲ ਸੇਠੀ, ਜਦੋਂ ਇੰਨਾ ਕੁਝ ਸਾਡੇ ਕੋਲ ਜਾਏਗਾ, ਸਾਨੂੰ ਤਾਂ ਇਹੀ ਤੇ ਕਾਨੂੰਨ ਹੀ ਆ ਨਾ, ਸਾਡਾ ਤੇ ਹੋਰ ਕੌਣ ਆ? ਇੱਕ ਆਮ ਬੰਦੇ ਦਾ ਕੌਣ ਆ? ਉਹ ਪੁਲਿਸ ਕੋਲ ਹੀ ਜਾਏਗਾ। ਅਸੀਂ ਪੁਲਿਸ ਤੇ ਕੰਪਲੇਂਟ ਕੀਤੀ, ਮੈਂ ਸੀਪੀ ਸਾਹਿਬ ਅੱਗੇ ਵੀ ਮੈਂ ਆਪਣੀ ਕੰਪਲੇਂਟ ਦੀ ਦਰਜ ਕੀਤੀ ਹੋਈ ਆ, ਕਿਉਂਕਿ ਮੇਰੇ ਬ੍ਰਦਰ ਨੂੰ ਸੱਟਾਂ ਵੱਜੀਆਂ ਗੰਭੀਰ, ਔਰ ਜਿੱਦਾਂ ਕਿ ਸਾਡੇ ਕੋਲ UID number ਵਗੈਰਾ ਸਾਰਾ ਸਭ ਕੁਝ ਮੌਜੂਦ ਆ, ਅਸੀਂ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਆਪਾਂ ਹੁਣੇ ਕਰਾ ਦਾਂਗੇ। ਔਰ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਨਾ ਕਰ ਪਾਵੇ, ਪੁਲਿਸ ਨੂੰ ਦਬਾਅ ਲਿਆਉਣ ਦੇ ਹੇਠਾਂ ਲਿਆਉਣ ਵਾਸਤੇ ਇਹ ਸਾਰਾ ਮਾਤਰ ਸਾਡਾ ਸ਼ੜਯੰਤਰ ਕੀਤਾ ਜਾ ਰਿਹਾ। ਸਾਰੇ ਵਕੀਲ ਭਰਾਵਾਂ ਨੂੰ ਗੁੰਮਰਾਹ ਕਰਕੇ, ਸੱਚਾਈ ਤੋਂ ਛੁਪਾ ਕੇ ਉਹ ਇਹ ਸਾਰਾ ਕੰਮ ਕਰਦਾ, ਕਿਉਂਕਿ ਅੱਜ ਤੋਂ 2-3 ਸਾਲ ਪਹਿਲੇ ਵੀ ਐਸੇ ਤਰ੍ਹਾਂ ਇਹਨੇ ਵਕੀਲ ਭਾਈਚਾਰੇ ਨੂੰ ਗੁੰਮਰਾਹ ਕਰਕੇ ਸਾਡੇ ਉੱਤੇ ਝੂਠਾ ਪਰਚਾ ਕਰਾਤਾ ਸੀ। ਸਾਡੇ ਘਰ ਸੁੱਤੇ ਉੱਤੇ ਇਹਨੇ ਪਰਚਾ ਕਰਾ ਦਿੱਤਾ ਸੀ, ਸਿਰਫ ਸ਼ੱਕ ਦੀ ਬਿਨਾ ਦੇ ਉੱਤੇ ਕਿ ਮੈਨੂੰ ਸ਼ੱਕ ਹੈ ਜੀ। ਸ਼ੱਕ ਦੀ ਬਿਨਾ ਤੇ ਬੰਦੇ ਨੇ ਸਾਡੇ ਤੇ ਪਰਚਾ ਕਰਾ ਦਿੱਤਾ। ਤੇ ਅੱਜ ਜਦੋਂ ਪੁਲਿਸ ਪ੍ਰਸ਼ਾਸਨ ਆਪਣਾ ਸਹੀ ਕੰਮ ਕਰ ਰਹੀ ਹੈ, ਆਪਣਾ ਸਹੀ ਫਰਜ਼ ਨਿਭਾ ਰਹੀ ਆ, ਇਨਕੁਆਇਰੀ ਕਰ ਰਹੀ ਆ, ਇਹ ਆਪਣੀ ਗੱਲ ਨੂੰ ਦਬਾਉਣ ਵਾਸਤੇ, ਪੁਲਿਸ ਨੂੰ ਦਬਾਉਣ ਵਾਸਤੇ, ਕਾਰਵਾਈ ਨੂੰ ਦਬਾਉਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰ ਰਿਹਾ, ਜੋ ਕਿ ਮੈਂ ਬਿਲਕੁਲ ਸਮਝਾਂਗਾ ਕਿ ਸਮਾਜ ਵਿੱਚ ਬਿਲਕੁਲ ਇਹ ਗਲਤ ਮੈਸੇਜ ਜਾ ਰਿਹਾ। ਮੈਂ ਅੱਜ ਵੀ ਕਹਿਣਾ, ਮੈਂ ਇੱਕ ਸੋਸ਼ਲ ਵਰਕਰ ਹਾਂ, ਮੈਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਹਾਂ। ਤੁਸੀਂ ਮੇਰੀ ਪਿਛਲੀ ਕੁਝ ਬਾਈਟਸ ਦੇਖ ਲਓ, ਮੇਰੀ ਹਰ ਬਾਈਟ 'ਚ ਮੈਂ ਮਾਨਯੋਗ ਅਦਾਲਤ ਦਾ ਔਰ ਵਕੀਲ ਦੇ ਪੇਸ਼ੇ ਦਾ ਮੈਂ ਹਮੇਸ਼ਾ ਸਨਮਾਨ ਕੀਤਾ। ਮੈਂ ਸਿਰਫ ਹੱਥ ਜੋੜ ਕੇ ਬੇਨਤੀ ਇਹੀ ਕਰਨਾ ਕਿ ਕਿਰਪਾ ਕਰਕੇ ਸਾਰੀ ਗੱਲ ਦੀ ਜਿਹੜੀ ਨਿਸ਼ਪਕਸ਼ ਜਾਂਚ ਕੀਤੀ ਜਾਵੇ ਔਰ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਨਾ ਕਿ ਤੁਸੀਂ ਕਿਸੇ ਤਰ੍ਹਾਂ ਦੇ ਦਬਾਅ ਹੇਠਾਂ ਉੱਤੇ ਨਾ ਆ ਕੇ ਆਪਣਾ ਜੋ ਆਪਣਾ ਕੰਮ ਕਰੋ, ਤੁਸੀਂ ਕਰ ਰਹੇ ਹੋ। ਮੈਨੂੰ ਸਭ ਦੇ ਸਭ, ਮੈਨੂੰ ਪੁਲਿਸ ਪ੍ਰਸ਼ਾਸਨ ਤੇ ਭਰੋਸਾ, ਮੈਨੂੰ ਵਕੀਲ ਭਾਈਚਾਰੇ ਤੇ ਵੀ ਭਰੋਸਾ, ਮੈਨੂੰ ਵਕੀਲ ਭਾਈਚਾਰੇ ਤੇ ਵੀ ਭਰੋਸਾ, ਮੈਨੂੰ ਸੈਣੀ ਸਾਹਿਬ ਤੇ ਵੀ ਭਰੋਸਾ। ਪਰ ਮੈਂ ਸਿਰਫ ਇਹੀ ਕਹਾਂਗਾ ਕਿ ਇੱਕ ਵਾਰੀ ਰੂਬਰੂ ਹੋ ਜਾਵੋ ਕਿ ਤੁਸੀਂ ਆਪ ਦੱਸੋ ਕਿ ਇਹ ਜਿਹੜੀ ਹਰਕਤਾਂ ਕੀਤੀਆਂ ਜਾ ਰਹੀਆਂ, ਇਹ ਪਥਰਾਵ, ਗਾਲੀ ਗਲੋਚ, ਇਹ ਗੁੰਡੇ ਲਿਆ ਕੇ ਕਿਸੇ ਦੇ ਘਰ ਲਿਆਉਣਾ, ਤੇ ਇਹ ਤੁਸੀਂ ਸੰਵਿਧਾਨ ਦੇ ਰਖਵਾਲੇ ਹੋ ਜਾਂ ਸੰਵਿਧਾਨ ਦੇ ਇਹ ਜਿਹੜੇ ਰਾਹੁਲ ਸੇਠੀ ਐਡਵੋਕੇਟ ਵਰਗੇ ਬੰਦੇ ਆਪਣਾ ਆਪਣਾ ਪ੍ਰਭਾਵ ਪਾ ਕੇ, ਆਪਣੇ ਪਦ ਦਾ ਪ੍ਰਭਾਵ ਪਾ ਕੇ ਇਹ ਗਲਤ ਸਾਰਾ ਮੈਸੇਜ ਸਮਾਜ ਵਿੱਚ ਪਹੁੰਚਾਉਣਾ ਜਾ ਰਿਹਾ। ਮੈਂ ਸਿਰਫ ਇਹ ਚਾਹੁੰਦਾ ਸਾਡੇ ਨਾਲ ਇਨਸਾਫ ਕੀਤਾ ਜਾਏ, ਪੁਲਿਸ ਪ੍ਰਸ਼ਾਸਨ ਨਿਸ਼ਪਕਸ਼ ਜਾਂਚ ਕਰੇ ਔਰ ਜੇ ਸਾਰਾ ਜੋ ਸੱਚ ਹੈ ਸਾਹਮਣੇ ਆਇਆ ਜਾਵੇ। ਸਰ, ਰਾਹੁਲ ਸਿੰਘ ਸੇਠੀ ਜੋ ਹੈ, ਪਿਛਲੇ ਸਾਲ 31 ਮਾਰਚ ਦਾ ਸ਼ਾਇਦ ਵਕੂਆ ਸੀਗਾ ਕਚਹਿਰੀ ਚੌਂਕ ਦੇ ਵਿੱਚ। ਇਸ ਬੰਦੇ ਦਾ ਕੰਮ ਹੀ ਇਹੀ ਹੈਗਾ ਕਿ ਝੂਠ ਸੱਚ ਬੋਲਣਾ, ਪਰ ਸੱਚ ਸਾਹਮਣੇ ਆ ਜਾਂਦਾ। ਔਰ ਬਹੁਤ ਸਾਰੀ ਪ੍ਰੈਸ ਜਿਹੜੀ ਇਹਨੇ ਇਸ ਚੀਜ਼ ਨੂੰ ਕਵਰ ਕੀਤੀ ਸੀ ਔਰ ਕੁਝ ਫੁਟੇਜ, ਸ਼ਾਇਦ ਮੇਰੇ ਕੋਲ ਵੀ ਫੁਟੇਜ ਹੈਗੀ ਹੈ, ਮੈਂ ਵੀ ਉਹ ਤੁਹਾਨੂੰ ਪ੍ਰੋਵਾਈਡ ਕਰਨਾ ਚਾਹੁੰਦਾ, ਜਿਹਦੇ ਸਾਫ਼ ਦਿਖ ਰਿਹਾ ਉਹ ਬੰਦਾ ਆਪਣੀ ਪਗੜੀ ਦਸਤਾਰ ਉਤਾਰ ਕੇ ਫੈਂਕ ਕੇ ਸ਼ੋਰ ਮਚਾ ਰਿਹਾ ਕਿ ਮੇਰੀ ਦਸਤਾਰ ਉਤਾਰਤੀ, ਮੇਰੀ ਦਸਤਾਰ ਉਤਾਰਤੀ। ਇਸ ਤੋਂ ਇਲਾਵਾ ਇਹ ਬੰਦਾ ਜਿਹੜਾ ਹਮੇਸ਼ਾ ਝੂਠ ਦਾ ਸਹਾਰਾ ਲਾ ਕੇ ਆਪਣੇ ਬੜੇ ਸੋਹਣੇ ਪ੍ਰੋਫੈਸ਼ਨ ਵਾਲੇ ਵਕੀਲੀ ਭਾਈਚਾਰੇ ਨੂੰ ਇਹ ਗੁੰਮਰਾਹ ਕਰਕੇ ਗਲਤ ਰਸਤਿਆਂ ਤੇ ਲਿਆ ਕੇ ਸਾਡੇ ਵਰਗੇ ਜਿਹੜੇ ਨਿਰਦੋਸ਼ ਔਰ ਜਿਹਦੀ ਬਿਲਕੁਲ ਸਮਾਜ ਦੇ ਦਬੇ ਕੁਚਲੇ ਬੰਦੇ ਆ, ਸਾਡੇ ਵਰਗੇ ਬੰਦਿਆਂ ਉੱਤੇ ਜਿਹੜਾ ਪ੍ਰੈਸ਼ਰਾਈਜ਼ ਕਰਦਾ ਵਾ, ਇਹ ਇਸ ਚੀਜ਼ ਨੂੰ ਕਿਰਪਾ ਰੋਕਥਾਮ ਕੀਤੀ ਜਾਵੇ।
ਕਦੋਂ ਆਇਆ, ਕਦੋਂ ਤੁਹਾਡੇ ਘਰ ਪੱਥਰਬਾਜੀ ਕਦੋਂ ਕੀਤੀ ਇਹਨਾਂ?
ਇਹ ਪਰਸੋਂ ਰਾਤ ਦਾ ਵਕੂਆ ਜੀ।
ਕਿੰਨੇ ਵਜੇ ਦਾ?
ਇਹ ਕੋਈ 9:30 ਵਜੇ ਦਾ ਟਾਈਮ ਸੀ।
ਪੁਲਿਸ ਨਹੀਂ ਆਈ ਉੱਥੇ ਮੌਕੇ ਤੇ?
ਪੁਲਿਸ ਆਈ ਆ ਜੀ, ਪੁਲਿਸ ਆਈ ਆ। ਉਹਨਾਂ ਨੇ, ਪੁਲਿਸ ਨੇ ਪਹਿਲੇ ਆ ਕੇ ਸਾਰਾ ਕੁਝ ਪੁੱਛਿਆ ਕਿ ਇਸ ਕਾਰਨ ਤੋਂ ਝਗੜਾ। ਆਪਾਂ ਕਿਹਾ ਠੀਕ ਹੈ ਜੀ, ਆ ਮੇਰਾ ਕਮਰਾ ਮੰਗਦੇ ਆ ਤੇ ਸਮਾਨ ਸਮੂਨ ਹੈਗਾ, ਮੇਰਾ ਵੀ ਪਿਆ, ਇਹਨਾਂ ਦਾ ਵੀ ਪਿਆ। ਤੇ ਪੁਲਿਸ ਨੇ ਆ ਕੇ ਆਪਣੀ ਪ੍ਰੈਜ਼ੈਂਟ ਦੇ ਵਿੱਚ ਇਹ ਪਹਿਲੇ ਫੈਸਲਾ ਕੀਤਾ ਕਿ ਕੋਈ ਵੀ ਇੱਥੇ ਸਮਾਨ ਨਹੀਂ ਰੱਖਿਆ ਹੋਏਗਾ, ਜਿਹਦਾ ਜੋ ਸਮਾਨ ਆ ਆਪਣੇ ਘਰ ਦੇ ਅੰਦਰ ਰੱਖਿਆ ਜਾ ਕਮਰਿਆਂ 'ਚ। ਆਪਾਂ ਕਿਹਾ ਠੀਕ ਹੈ ਜੀ। ਉਹ ਸਾਰੀ ਮੇਰੇ ਕੋਲ ਇੱਕ ਇੱਕ ਚੀਜ਼ ਦੀ CCTV footage ਹੈ, ਕਿਉਂਕਿ ਘਰ ਵਿੱਚ ਚਾਰ ਕੈਮਰੇ ਸਾਡੇ ਲੱਗੇ ਆ, ਚਾਰ ਕੈਮਰੇ ਉਹਨਾਂ ਦੇ ਲੱਗੇ ਆ। ਔਰ ਪੁਲਿਸ ਪ੍ਰਸ਼ਾਸਨ ਅੱਜ ਜਦੋਂ ਪੁਲਿਸ ਵਾਲੇ ਸਾਡੇ ਘਰ ਆਉਂਦੇ ਆ, ਉਹਨਾਂ ਦੇ ਜਦੋਂ ਉਹਦੇ ਨਾਲ ਆਉਂਦੇ ਆ, ਘੱਟ ਤੋਂ ਘੱਟ ਉਹ ਸਾਡੇ ਨਾਲ ਪੰਜ ਸੱਤ ਮਹੱਲੇ ਦੇ ਕੁਝ ਲੋਕ, ਠੀਕ, ਮੋਤਬਾਰ ਬੰਦੇ ਔਰ ਰਾਹੁਲ ਸਿੰਘ ਸੇਠੀ ਖੁਦ, ਉਹਦਾ ਬ੍ਰਦਰ ਔਰ ਉਹਦੇ ਫਾਦਰ ਮੌਜੂਦ ਉਸ ਵੇਲੇ ਹੈਗੇ ਆ। ਇੰਨਾ ਕੁਝ ਪ੍ਰੈਜ਼ੈਂਟ ਹੋਣ ਦੇ, ਮਤਲਬ ਲੋਕਾਂ ਦੀ ਪ੍ਰੈਜ਼ੈਂਟ ਦੇ ਵਿੱਚ ਇੱਕ ਪੁਲਿਸ ਵਾਲਾ ਜਦੋਂ ਆਂਦਾ, ਆਪਣਾ ਨਿਸ਼ਪਕਸ਼ ਕੰਮ ਜਾਂਚ ਕਰਕੇ ਜਾਂਦਾ, ਉਹ ਉਹਦੇ ਖਿਲਾਫ ਕੁਝ ਧਰਨੇ ਨੂੰ ਦਬਾਅ ਤੇ ਲਿਆ ਕੇ ਧਰਨੇ ਲਾਏ ਜਾਂਦੇ ਆ ਤੇ ਸਾਰਾ ਤੋਂ ਸਰਾਸਰ ਪਤਾ ਲੱਗਦਾ ਕਿ ਪੁਲਿਸ ਨੂੰ ਆਪਣੇ ਕੰਮ ਤੋਂ ਰੋਕਿਆ ਜਾ ਰਿਹਾ।
ਧਰਨਾ ਲਗਾਇਆ ਗਿਆ ਉਹਨਾਂ ਕਚਹਿਰੀ ਚੌਂਕ ਦੇ ਵਿੱਚ ਕੋਰਟ ਜਾਣ ਲਈ।
ਸਰ, ਇੱਕ ਕਹਾਵਤ ਹੈਗੀ ਆ, ਕਹਿੰਦੇ हाथ कंगन को आरसी का, पढ़े लिखे को फारसी का। ਇੱਕ ਸਾਰਾ ਇੱਕ ਸਬੂਤ, ਇੱਕ ਇੱਕ ਚੀਜ਼ ਅਸੀਂ ਤੁਹਾਨੂੰ ਦੇ ਰਹੇ ਹਾਂ। ਮੈਂ ਸਰਾਸਰ ਕਹਿ ਰਿਹਾ ਕਿ ਅਗਰ ਰਾਹੁਲ ਸਿੰਘ ਸੇਠੀ ਕਹਿ ਰਿਹਾ ਕਿ ਇਹ ਮੈਂ ਇਸ ਤਰ੍ਹਾਂ ਮੇਰੇ ਤੋਂ ਜੋ ਵੀ ਬਲੇਮਿੰਗ ਲਗਾ ਰਿਹਾ, ਮੇਰੇ ਫਾਦਰ ਸਾਹਿਬ ਮੈਂ ਇਸ ਤਰ੍ਹਾਂ ਕੀਤਾ, ਜਿਹਦਾ ਜੋ ਕਿ ਸਰਾਸਰ ਝੂਠ ਹੈਗਾ। ਮੇਰੇ ਕੋਲ ਇੱਕ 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 ਸੈਕਿੰਡ ਦੀ ਫੁਟੇਜ ਹੈਗੀ ਆ। ਅਗਰ ਅਸੀਂ ਇਹੋ ਜਿਹੀ ਕੋਈ, ਅਗਰ ਜਿਹੜਾ ਵੀ ਤੂੰ ਸਾਡੇ ਤੇ ਕੋਈ ਇਲਜ਼ਾਮ ਲਗਾ ਰਿਹਾ, ਕੋਈ ਉਹਦਾ ਸਬੂਤ ਪੇਸ਼ ਕਰ, ਸਾਡੇ ਸਾਹਮਣੇ ਕੁਝ ਲੈ ਕੇ ਆ, ਜਾਂ ਮੀਡੀਆ ਅੱਗੇ ਲੈ ਕੇ ਆ, ਪੁਲਿਸ ਅੱਗੇ ਲੈ ਕੇ ਆ। ਇਹੋ ਜਿਹਾ ਨਾ ਕੁਝ ਲਿਆਂਦੇ ਹੋਏ ਉਹ ਬੰਦਾ ਬਦਮਾਸ਼ੀ ਵਾਲੇ ਰਸਤੇ ਤੇ ਤੁਰਿਆ, ਉਹਨੇ ਆ ਕੇ ਖੁੱਲ੍ਹ ਕੇ ਬਦਮਾਸ਼ੀ ਕੀਤੀ ਆ। ਮੈਂ ਸਾਰਿਆਂ ਨੂੰ ਪੁੱਛਣਾ, ਮੈਂ ਦੇਸ਼ ਵਾਸੀਆਂ ਨੂੰ ਪੁੱਛਣਾ, ਪੰਜਾਬ ਵਾਸੀਆਂ ਨੂੰ ਪੁੱਛਣਾ, ਕੀ ਹੈ ਜੋ ਰਾਹੁਲ ਸਿੰਘ ਸੇਠੀ ਕਰ ਰਿਹਾ ਇੱਕ ਐਡਵੋਕੇਟ ਹੋਣ ਦੇ ਨਾਤੇ, ਇਹ ਠੀਕ ਹੈ? ਇੱਕ ਬਦਮਾਸ਼ ਔਰ ਪੱਥਰਬਾਜ਼ ਵਿੱਚ ਔਰ ਇੱਕ ਐਡਵੋਕੇਟ 'ਚ ਇੱਕ ਕੀ ਫਰਕ ਰਹਿ ਗਿਆ? ਮੇਰੇ ਘਰ 'ਚ ਮੇਰੇ ਮਾਤਾ ਹੈ, ਉਹ ਮਸ਼ੀਨ ਦੇ ਉੱਤੇ ਚੱਲਦੇ ਪਿਆ, ਦਿਲ 'ਚ ਪੇਸਮੇਕਰ ਪਿਆ, ਛੋਟੀ ਛੋਟੀ ਬੱਚੀਆਂ ਸਾਡੇ ਘਰ। ਕੁਛ ਤੇ ਰਹਿਮ ਖਾ, ਕੁਛ ਤੇ ਰਹਿਮ ਖਾ। ਤੂੰ ਇਹੋ ਜਿਹੀ ਹਰਕਤਾਂ ਕਰਦਾ ਪਿਆ ਵਾ, ਤੈਨੂੰ ਇਨਸਾਨੀਅਤ ਭੁੱਲ ਗਈ ਰਾਹੁਲ ਸਿੰਘ ਸੇਠੀ। ਮੈਂ ਫੇਰ ਸਾਰੇ ਵਕੀਲੀ ਭਾਈਚਾਰੇ ਨੂੰ ਕਹਿਣਾ, ਕਿਰਪਾ ਕਰਕੇ ਕਿਸੇ ਦੇ ਬਹਿਕਾਵੇ 'ਚ ਨਾ ਆਓ, ਕਿਸੇ ਦੀ ਬਰਗਲਾਨ ਤੇ ਨਾ ਆਓ। ਇਹ ਬੰਦਾ ਬਰਗਲਾ ਕੇ ਤੁਹਾਨੂੰ ਗੁੰਮਰਾਹ ਕਰਕੇ ਲਿਆਂਦਾ। ਮੈਂ ਹਮੇਸ਼ਾ ਇਸ ਭਾਈਚਾਰੇ ਦੀ ਇੱਜ਼ਤ ਕਰਨਾ, ਵਕੀਲੀ ਪੇਸ਼ੇ ਦੀ ਇੱਜ਼ਤ ਕਰਨਾ, ਮਾਨਯੋਗ ਅਦਾਲਤ ਦੀ ਇੱਜ਼ਤ ਕਰਨਾ। ਮਾਨਯੋਗ ਅਦਾਲਤ ਨੇ ਹੀ ਸਾਨੂੰ ਅੱਜ ਤੱਕ ਜੋ ਦਿਲਾਇਆ, ਮਾਨਯੋਗ ਅਦਾਲਤ ਨੇ ਹੀ ਸਾਨੂੰ ਦਿਲਵਾਇਆ।
ਸਰ, ਸ਼ਾਮ ਗੱਲ ਕਰ ਰਿਹਾ ਸਰ, Live Bharat ਚੈਨਲ ਤੋਂ ਪੱਤਰਕਾਰ।
ਹਾਂਜੀ ਹਾਂਜੀ ਸਰ।
ਸਰ, ਮੈਂ ਫੋਨ ਕਰਨਾ ਸੀ ਕਿ ਵੀ ਕਾਲ ਤੁਹਾਡੀ ਰਿਕਾਰਡ 'ਤੇ ਹੈਗੀ ਜੇ।
ਹਾਂਜੀ ਹਾਂਜੀ।
ਸਰ, ਇੱਕ ਨਾ ਤੁਹਾਡੇ ਖਿਲਾਫ ਪੁਨੀਤ ਸੇਠੀ ਉਹਨਾਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਸੀ।
ਹਾਂਜੀ।
ਤੇ ਉਹਦੇ ਲਈ ਮੈਂ ਤੁਹਾਨੂੰ ਕਾਲ ਕੀਤੀ ਹੈ ਵੀ ਉਹਨਾਂ ਨੇ ਕਿਹਾ ਵੀ ਇੱਕ ਉਹਨਾਂ ਦੇ ਘਰ ਜਾ ਕੇ ਇੱਟਾਂ ਪੱਥਰ ਕੀਤੇ ਆ, ਉਹਨਾਂ ਨੇ ਇੱਕ ਵੀਡੀਓ ਵੀ ਆਪਣਾ ਵਿਖਾਈ ਹੈ, ਇੱਟਾਂ ਪੱਥਰ ਚਲਾਏ ਆ, ਉਹ ਕਹਿੰਦੇ ਬਦਮਾਸ਼ੀ ਕੀਤੀ ਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਤੁਸੀਂ ਸਰ ਕੀ ਕਹਿਣਾ ਚਾਹੋਗੇ ਉੱਤੇ?
ਜਿਹੜੀ ਉਹ ਵੀਡੀਓ ਹੈਗੀ ਆ, ਉਹ ਵੀਡੀਓ ਮੈਂ ਟੋਟਲੀ ਡਿਨਾਈ ਕਰਦਾ ਵਾਂ। ਪਹਿਲਾਂ ਇਹਨਾਂ ਨੇ ਪੱਥਰਬਾਜੀ ਕੀਤੀ ਉੱਤੋਂ, ਉਹਦੇ ਜਵਾਬ 'ਚ ਆਪਾਂ ਕੀਤੀ। ਉਹ ਵੀਡੀਓ ਧਿਆਨ ਨਾਲ ਵੀ ਦੇਖੀ ਜਾਏਗੀ, ਸੁਣੀ ਜਾਏਗੀ। ਉਹਦੇ ਵਿੱਚ ਇਹ ਚੀਜ਼ ਬੰਦਾ ਕਹਿ ਰਿਹਾ, ਹਾਏ ਮੈਨੂੰ ਮਾਰਤਾ, ਹਾਏ ਮੈਨੂੰ ਮਾਰਤਾ, ਮਾਰਿਆ ਕਿੱਥੇ, ਕਿੱਥੇ ਵੱਜਿਆ ਕੁਛ।
ਹਾਂਜੀ
ਵੀਡੀਓ ਧਿਆਨ ਨਾਲ ਸੁਣੀ ਜਾਵੇ। ਵੀਡੀਓ ਦੇ ਵਿੱਚ ਮੈਂ ਕਲੀਅਰ ਕਹਿ ਰਿਹਾ ਵਾਂ ਕਿ ਕਿਸ ਕਪੈਸਿਟੀ ਤੇ ਤੁਸੀਂ ਮੇਰੇ ਫਾਦਰ ਨੂੰ ਹੱਥ ਵੀ ਲਾਇਆ ਜਾਂ ਬਦਤਮੀਜ਼ੀ ਕੀਤੀ ਹੈ।
ਹਾਂਜੀ ਹਾਂਜੀ।
ਕਿਸੇ ਦੇ ਵੀ ਫਾਦਰ ਨੂੰ ਜਾਂ ਮਦਰ ਨੂੰ ਕੋਈ ਵੀ ਬੋਲੇਗਾ ਜਾਂ ਕਰੇਗਾ ਜਾਂ ਕੁਛ ਵੀ ਹੈਗਾ ਵਾ, ਠੀਕ ਹੈ ਜੀ।
ਹੂੰ
ਆਪਾਂ SHO ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ, ਇਹ ਸਭ ਕੁਛ ਕੀਤਾ ਸੀਗਾ। ਬਟ ਡਿਊਰਿੰਗ ਕੀ SHO ਸਾਹਿਬ ਥੋੜ੍ਹਾ ਕੰਮ ਸੀਗੇ ਉਸ ਟਾਈਮ 'ਤੇ, ਬਿਜ਼ੀ ਸੀਗੇ।
ਹੂੰ
ASI Gurjeet Singh ਨੇ ਇਹਨਾਂ ਨਾਲ ਮਿਲ ਕੇ ਸਾਰੀ ਪਲੈਨਿੰਗ ਬਣਾ ਕੇ ਕਿ ਹਾਂ ਵੀ ਅੱਜ ਆਪਾਂ ਕਬਜ਼ਾ ਕਰ ਲੈਣਾ ਉੱਥੇ, ਇਹਨਾਂ ਦੀ ਨੀਅਤ ਇਹ ਸੀਗੀ।
ਹਾਂਜੀ ਹਾਂਜੀ।
6:45 ਵਜੇ ਵਾਲੀ ਵੀਡੀਓ ਦੇ ਹਿਸਾਬ ਨਾਲ 9:30 ਵਾਲੀ ਵੀਡੀਓ ਨੂੰ ਗਲਤ ਦਰਸਾਇਆ ਜਾ ਰਿਹਾ ਵਾ।
ਹਾਂਜੀ।
ਠੀਕ ਹੈ।
ਇਸ ਕਰਕੇ ਉਹ ਧਿਆਨ ਨਾਲ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸਾਡੇ ਘਰ ਕੈਮਰੇ ਦੋਨਾਂ ਪਾਰਟੀਆਂ ਦੇ ਲੱਗੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੇ ਵੀਡੀਓ ਚਾਹੀਦੀ, ਉਹ ਵੀ ਪ੍ਰੋਵਾਈਡ ਹੋ ਜਾਏਗੀ। ਮੈਂ ਕਾਨੂੰਨ 'ਤੇ ਵਿਸ਼ਵਾਸ ਰੱਖਦਾ ਵਾਂ ਤੇ ਮੈਨੂੰ ਵਿਸ਼ਵਾਸ ਪੂਰਾ ਵਾ, ਅਸੀਂ ਸੱਚ ਦੇ ਨਾਲ ਖੜ੍ਹੇ ਹਾਂ।
ਹੂੰ।
ਜੋ ਫੈਸਲਾ ਅਦਾਲਤ ਜਾਂ ਜੋ ਫੈਸਲਾ ਹੁਣ ਵੀ ਜੋ ਉਹਨਾਂ ਨੇ ਇੰਸੀਡੈਂਟ ਕੀਤਾ ਵਾ, ਪੁਲਿਸ ਕਰੇਗੀ, ਸਾਨੂੰ ਉਹ ਮਨਜ਼ੂਰ ਹੋਏ।
ਹੂੰ।